ਬਾਪੂ ਜੀ, ਜੋ ਸਾਡੇ ਧਰਮ ਦੇ ਵਿੱਚ ਅੱਜਕੱਲ੍ਹ ਪਖੰਡਵਾਦ ਨੇ ਆਪਣਾ ਜਗ੍ਹਾ ਬਣਾ ਲਈ ਹੈ, ਅਸੀਂ ਕਿੱਦਾਂ ਉਸ ਪਖੰਡਵਾਦ ਤੋਂ ਬਚੀਏ ਤਾਂ ਕਿ ਅਸੀਂ ਸੱਚੇ ਧਰਮ ਵੱਲ ਜਾ ਸਕੀਏ?
ਅਸਲ ਦੇ ਵਿੱਚ ਜਿਹੜਾ ਪਖੰਡਵਾਦੀ ਧਰਮ ਹੈ, ਉਹਨੂੰ ਲੋਭੀ ਆਦਮੀ ਮੰਨਦਾ ਹੈ। ਉਹਤੇ ਲੋਭ ਦਿੱਤਾ ਜਾਂਦਾ ਹੈ ਧਰਮ ਦੇ ਵਿੱਚ ਵੀ ਤੈਨੂੰ ਆਹ ਮਿਲੂ, ਸ਼ਿਵ ਜੀ ਤੋਂ ਆਹ ਮਿਲੂ, ਗੁਰਦੁਆਰੇ ਤੋਂ ਆਹ ਮਿਲੂ। ਸਾਡੀਆਂ ਲੋੜਾਂ ਨੇ, ਮਨ ਲੋਭੀ ਹੈ। ਮੂਲ ਰੂਪ ਜਿਹੜੇ ਸਾਡੇ ਔਗਣ ਨੇ ਨਾ, ਲੋਭ, ਮੋਹ, ਇਹ ਦੋਏ ਚੀਜ਼ਾਂ ਸਾਨੂੰ ਧਰਮ ਤੋਂ ਦੂਰ ਲੈ ਕੇ ਜਾਂਦੀਆਂ ਨੇ। ਉਹ ਜੇ ਲੋਭ ਹੈ, ਜਿਹੜਾ ਅਸੀਂ ਲੋਭ ਤਿਆਗਣਾ ਸੀ, ਧਰਮ ਲੋਭ ਤਿਆਗਣ ਨੂੰ ਕਹਿੰਦਾ ਹੈ, ਇਹ ਲੋਭ ਨੂੰ ਕ੍ਰੀਏਟ ਕਰਦੇ ਨੇ ਸਗੋਂ, ਵੀ ਲੋਭ ਦੀ ਪੂਰਤੀ ਕਰਦਾ ਹੈ ਧਰਮ। ਧਰਮ ਲੋਭ ਨੂੰ ਅਸਲ ਛਡਾਉਂਦਾ ਹੈ। ਪਰਮੇਸ਼ਰ ਹੈ, ਉਹਦੇ ਅਸੀਂ ਬੱਚੇ ਹਾਂ। ਆਪਣੇ ਬੱਚਿਆਂ ਨੂੰ ਕਿਹੜਾ ਚਾਹੁੰਦਾ ਵੀ ਇਹ ਸੁਖੀ ਨਾ ਰਹਿਣ, ਕਿਹੜੀ ਚੀਜ਼ ਦੀ ਕਮੀ ਰਹਿਣ ਦਿੰਦਾ? ਇਹ ਸਾਨੂੰ ਵਿਸ਼ਵਾਸ ਹੀ ਨਹੀਂ ਵੀ ਪਰਮੇਸ਼ਰ ਦੇ ਅਸੀਂ ਬੱਚੇ ਹਾਂ। ਅਸੀਂ ਆਪਣੇ ਮਾਂ ਪਿਓ ਦੇ ਬੱਚੇ ਹਾਂ। ਅਸੀਂ ਜਿਹਦੇ ਮਾਂ ਪਿਓ, ਉਹ ਸਾਡੇ ਬੱਚੇ ਨੇ, ਅਸੀਂ ਇਹ ਗੱਲ ਮੰਨਦੇ ਹਾਂ। ਜਿੰਨਾ ਚਿਰ ਇਹ ਮੰਨਾਂਗੇ, ਓਨਾ ਚਿਰ ਧਰਮ ਦੇ ਅਸੀਂ ਨੇੜੇ ਵੀ ਨਹੀਂ ਜਾ ਸਕਦੇ। ਪਰਮੇਸ਼ਰ ਤੇ ਸਾਨੂੰ ਭਰੋਸਾ ਹੀ ਨਹੀਂ ਹੋ ਸਕਦਾ। ਤਾਂ ਉਹਦੇ 'ਚ ਫਿਰ ਸਾਡਾ ਲੋਭ ਵੀ ਬੱਚੇ ਕਿਵੇਂ ਪਾਲੀਏ, ਸਾਡੇ ਕੋਲ ਉਹ ਹੈ ਨਹੀਂ, ਉਹ ਹੈ ਨਹੀਂ, ਉਹ ਹੈ ਨਹੀਂ। ਹੁਣ ਗੁਰਬਾਣੀ ਤਾਂ ਕਹਿੰਦੀ ਹੈ, ਤੁਸੀਂ ਭਾਣੇ 'ਚ ਰਹੋ ਭਾਈ। ਜੇ ਆਪਣੇ ਬੱਚਿਆਂ ਨੂੰ ਕੋਈ ਭੁੱਖਾ ਰੱਖਦਾ ਹੈ, ਤਾਂ ਉਹਨੂੰ ਪਤਾ ਵੀ ਭੁੱਖਾ ਰੱਖਣਾ ਇਹਦੇ ਫਾਇਦੇ 'ਚ ਹੈ, ਜ਼ਿਆਦਾ ਖਿਲਾਉਣਾ ਇਹਦੇ ਨੁਕਸਾਨ 'ਚ ਹੈ। ਉਹ ਕਹਿੰਦਾ ਵੀ ਦੁੱਖ ਮੈਂ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਈ। ਨਾਲੇ ਤਾਂ ਇਹ ਪੜ੍ਹਦੇ ਹਾਂ ਅਸੀਂ, ਨਾਲੇ ਦੁਖੀ ਹੋਣਾ ਨਹੀਂ ਚਾਹੁੰਦੇ। ਨਾਲੇ ਤਾਂ ਇਹ ਪੜ੍ਹਦੇ ਹਾਂ, ਦੁੱਖ ਮੈਂ ਸਿਮਰਨ ਸਭ ਕਰੇ, ਸੁੱਖ ਮੈਂ ਕਰੇ ਨਾ ਕੋਈ, ਜੇ ਸੁੱਖ ਮੈਂ ਸਿਮਰਨ ਕਰੇ, ਦੁੱਖ ਕਾਹੇ ਕੋ ਹੋਏ। ਐਕਸ਼ਨ ਸਾਡਾ ਇਹ ਤੋਂ ਉਲਟ ਹੈ। ਕਿਉਂ? ਸਾਡਾ ਲੋਭ ਹੈ, ਸਾਡਾ ਮੋਹ ਹੈ, ਉਹ ਸਾਨੂੰ ਇੱਧਰ ਜਾਣੇ ਨਹੀਂ ਦਿੰਦਾ। ਜੋ ਚੀਜ਼ ਅਸੀਂ ਤਿਆਗਣੀ ਸੀ, ਇਹ ਮੰਦਰਾਂ ਵਾਲੇ, ਗੁਰਦੁਆਰਿਆਂ ਵਾਲੇ, ਇਹ ਮਸਜਿਦਾਂ ਵਾਲੇ ਤਿਆਗਣ ਨਹੀਂ ਦਿੰਦੇ। ਆਪ ਲੋਭੀ ਨੇ, ਲੋਭੀ ਬਣਾ ਕੇ ਰੱਖਦੇ ਨੇ। ਆਪ ਇਹਨਾਂ 'ਚ ਮੋਹ ਹੈ, ਮੋਹ ਪਾਲ ਕੇ ਰੱਖਦੇ ਨੇ। ਇਹਦੇ ਬਿਨਾਂ ਇਹਨਾਂ ਦੀਆਂ ਦੁਕਾਨਾਂ ਚੱਲਦੀਆਂ ਹੀ ਨਹੀਂ। ਆਪਣੀਆਂ ਦੁਕਾਨਾਂ ਚਲਾਉਣ ਖਾਤਰ, ਆਪਣੀ ਸਰਦਾਰੀ ਕਰਨ ਖਾਤਰ, ਕਾਇਮ ਰੱਖਣ ਵਾਸਤੇ, ਆਪ ਇਹਨਾਂ ਨੂੰ ਠੱਗਣ ਵਾਸਤੇ, ਮਾਇਆ ਲੈਣ ਵਾਸਤੇ ਇਹਨਾਂ ਤੋਂ, ਜਿਵੇਂ ਇੱਕ ਰਾਜਾ ਹੁੰਦਾ, ਉਹ ਪ੍ਰਜਾ ਤੋਂ ਟੈਕਸ ਲੈਂਦਾ। ਇਹ ਧਾਰਮਿਕ ਟੈਕਸ ਹੈ ਜਿਹੜਾ ਅਸੀਂ ਚੜ੍ਹਾਵਾ, ਹੋਰ ਕੀ ਹੈ? ਟੈਕਸ ਹੈ ਇਹ। ਉਹ ਰਾਜਾ ਹੋਰ ਤਰ੍ਹਾਂ ਦਾ ਟੈਕਸ ਲੈਂਦਾ, ਇਹ ਹੋਰ ਤਰ੍ਹਾਂ ਦਾ ਟੈਕਸ ਲੈਂਦੇ ਨੇ। ਇਹਨਾਂ ਤੋਂ ਟੈਕਸ ਲੈ ਕੇ ਖਾਈ ਜਾਂਦੇ ਨੇ, ਲੈਣ ਦੇਣ ਉੱਥੇ ਕੁਛ ਵੀ ਨਹੀਂ ਹੈ। ਗੁਰਬਾਣੀ ਨਹੀਂ ਮੰਨਦੀ ਕੋਈ ਆਦਮੀ ਕਿਸੇ ਨੂੰ ਕੁਝ ਦੇ ਸਕਦਾ ਹੈ। ਦੇਣਾ ਲੈਣ ਦਾ ਪਰਮੇਸ਼ਰ ਦੇ ਅਖਤਿਆਰ ਹੈ ਸਾਰਾ। ਇਹ ਧਰਮ ਨਹੀਂ ਇਸ ਗੱਲ ਨੂੰ ਮੰਨਦੇ। ਇਹ ਜਿਹੜੇ ਸੋ ਕਾਲਡ ਧਰਮ ਨੇ ਨਾ, ਉਹ ਅਸਲ ਸੱਚ ਤੋਂ ਜਾਣ ਕੇ ਅਲੱਗ ਲੈ ਜਾਂਦੇ ਨੇ ਲੋਕਾਂ ਨੂੰ। ਜਦੋਂ ਕਿਸੇ ਨੂੰ ਲੁੱਟਣਾ ਹੋਵੇ ਨਾ ਕਿਸੇ ਨੇ, ਠੱਗ ਨੇ, ਜਿਹੜੀ ਮੇਨ ਰੋਡ ਹੁੰਦੀ ਹੈ, ਉਹ ਤੋਂ ਪਾਸੇ ਲੈ ਜਾਂਦਾ ਦੂਰ। ਮੇਨ ਰੋਡ ਤੇ ਸਾਰੇ ਆਦਮੀ ਹੁੰਦੇ ਨੇ, ਉੱਥੇ ਲੁੱਟ ਨਹੀਂ ਸਕਦਾ।